ਰਾਣੋ, ਨੀ ਰਾਣੋ।
ਆ ਜਾ ਆ ਜਾ, ਘਰੇ ਹੀ ਆ।
ਮੈਂ ਕਦੋਂ ਦਾ ਤੈਨੂੰ ਡੀਕਣ ਡਈ ਆ, ਕਦੋਂ ਦੀ ਵੀ ਕੰਮ ਕਰ ਲਾ ਫਟਾਫਟ ਤੇ ਚੱਲੀਏ, ਫਿਰ ਰਸ਼ ਬੜਾ ਹੋ ਜਾਂਦਾ ਵਾ। ਕਿੰਨਿਆਂ ਦਿਨਾਂ ਦੀ ਮੈਂ ਤੈਨੂੰ ਕਹਿਣ ਡਈ ਹਾਂ।
ਮੇਰੀ ਗੱਲ ਸੁਣ, ਕੰਮ ਤੇ ਕਰ ਲਿਆ ਵਾ ਤੇ ਤਿਆਰ ਵੀ ਆ ਮੈਂ। ਹੁਣ ਤੈਨੂੰ ਪਤਾ ਵਾ ਆ ਜਿਹੜੀ ਘਰ ਵਾ, ਇਹਨੂੰ ਕੀ ਕਹਿ ਕੇ ਜਾਵਾਂ, ਮੈਂ ਉਹੋ ਹੀ ਸੋਚਣ ਡਈ ਆ। ਤੂੰ ਏਦਾਂ ਕਰ ਵੀ ਤੂੰ ਚੱਲ।
ਹੂੰ ਅੱਛਾ।
ਤੇ ਮੈਂ ਨਾ ਇਹਨੂੰ ਕੋਈ ਬਹਾਨਾ ਲਾ ਕੇ ਆਉਣੀ ਆ।
ਮੁੜ ਕੇ ਛੇਤੀ ਆ ਜਾ, ਉੱਥੇ ਰਸ਼ ਬੜਾ ਹੋ ਜਾਂਦਾ ਵਾ, ਵਾਰੀ ਨਹੀਂ ਆਉਣੀ ਹੈਗੀ। ਟਾਈਮ ਸਿਰ ਜਾਵਾਂਗੇ ਤੇ ਟਾਈਮ ਸਿਰ ਆਵਾਂਗੀਆਂ।
ਕੰਮ ਕੁਮ ਤੇ ਸਾਰਾ ਹੋ ਹੀ ਗਿਆ ਵਾ। ਇੱਕ ਤੇ ਬਣਾਉਣ ਦੀ ਸਮਝ ਨਹੀਂ ਲੱਗਣ ਦੀ ਵੀ ਅੱਜ ਕੀ ਬਣਾਵਾਂ। ਇਹ ਆਂਟੀ ਕਿੱਧਰ ਆਈ ਆ? ਪਤਾ ਨਹੀਂ ਕੀ ਗੱਲਾਂ ਕਰੀ ਜਾਂਦੀਆਂ ਵਾ, ਸਮਝ ਨਹੀਂ ਲੱਗਣ ਦੀ। ਮਾਤਾ ਵੀ ਤਿਆਰ ਹੋਈ ਆ, ਸੂਟ ਸਾਟ ਨਵਾਂ ਪਾਇਆ ਵਾ, ਪਤਾ ਨਹੀਂ ਕਿੱਥੇ ਚੱਲੀਆਂ ਵਾ। ਪੁੱਛਾਂ ਜਾ ਕੇ ਕਿ ਰਹਿਣ ਦਾ? ਜੇ ਮੈਂ ਗਈ ਨਾ ਫੇਰ ਇਹਨੇ ਗੱਲ ਪੈਣਾ ਵਾ। ਆਪਣਾ ਕੰਮ ਕਰਦੀ ਆ ਮਜੇ ਨਾਲ, ਚੱਲੀ ਹੋਊ ਕਿਤੇ।
ਨਹੀਂ, ਮੈਂ ਤੇ ਟਾਈਮ ਨਾਲ ਹੀ ਆ ਜਾਣਾ ਸੀ। ਇੱਕ ਤੇ ਮੈਂ ਤੈਨੂੰ ਉਡੀਕਦੀ ਰਹੀ ਤੇ ਦੂਜਾ ਮੈਂ ਇਹਨੂੰ ਕਹਿਣ ਡਈ ਆ ਵੀ
ਮੈਂ ਤੇ ਟਾਈਮ ਨਾਲ ਹੀ ਆ ਗਈ, ਮੈਂ ਤੇ ਵੇਖਣ ਡਈ ਬਾਹਰ, ਮੈਨੂੰ ਕਿਤੇ ਤੂੰ ਦਿਖੀ ਨਹੀਂ। ਨਾਲੇ ਬੱਸ ਦਾ ਵੀ ਟਾਈਮ ਹੋ ਗਿਆ, ਆ ਜਾ ਫਿਰ।
ਬਾਕੀ ਮੇਰੀ ਸੁਣ ਲਾ ਗੱਲ, ਮੈਂ ਤੇਰੇ ਸਿਰ ਤੇ ਚੱਲੀ ਆ ਹੁਣ, ਤੇ ਹੁਣ ਹੋਰ ਨਾ ਹੋਵੇ ਵੀ ਕੋਈ ਠੱਗੀ ਠੁੱਗੀ ਵਾਲਾ ਹੀ ਕੰਮ ਹੋਵੇ।
ਨਹੀਂ ਨਹੀਂ, ਠੱਗੀ ਵਾਲਾ ਨਹੀਂ ਕੋਈ ਕੰਮ। ਤੂੰ ਤਾਂ ਹੀ ਤੈਨੂੰ ਮੈਂ ਅੱਜ ਖਾਣ ਲੱਗੀ, ਤੂੰ ਆਪ ਜਾ ਕੇ ਆਪਣੀ ਅੱਖੀਂ ਵੇਖ ਲਾ। ਜੇ ਤੈਨੂੰ ਚੰਗਾ ਲੱਗੇਗਾ ਤੇ ਚੱਲ ਜੀ, ਤੇ ਜੇ ਨਾ ਚੰਗਾ ਲੱਗੂ ਤੇ ਨਾ ਜਾਈਂ।
ਚੱਲ ਠੀਕ ਆ ਫਿਰ, ਚੱਲ ਤੂੰ, ਮੈਂ ਆਉਂਦੀ ਤੇਰੇ ਮਗਰ।
ਆ ਜਾ ਫਿਰ ਛੇਤੀ, ਬੱਸ ਲੰਘ ਜਾਣੀ।
ਪਰ ਪੁੱਤਰ, ਹੋ ਗਿਆ ਵਾ ਕੰਮ?
ਕੰਮ ਬਸ ਅੰਮੀ ਡਈ ਆ ਕਰਨ, ਹੋ ਚਲੀ ਸਫਾਈ। ਕਿਉਂ?
ਬਾਕੀ ਕਰ ਲਿਆ ਵਾ?
ਆਹੋ, ਕੰਮ ਹੋ ਹੀ ਗਿਆ ਵਾ ਤੇ।
ਤੇ ਮੇਰੀ ਗੱਲ ਸੁਣ।
ਕਿੱਥੇ ਚੱਲੇ ਆ?
ਉਹ ਤੈਨੂੰ ਮੈਂ ਦੱਸਣ ਲੱਗੀ ਆ, ਆਂਟੀ ਤੇਰੀ ਆਈ ਸੀ ਤੇ ਆਖਣ ਡਈ ਸੀ ਵੀ ਮੇਰੇ ਨਾਲ ਮਾੜਾ ਜਿਹਾ ਸ਼ਹਿਰ ਚੱਲ, ਤੇ ਮੈਂ ਉਹਦੇ ਨਾਲ ਨਾ ਸ਼ਹਿਰ ਤੱਕ ਚੱਲੀ ਆ।
ਮੰਮੀ, ਇਹ ਆਂਟੀ ਉਹਦਾ ਅੱਗੇ ਤੇ ਕਦੀ ਆਈ ਨਹੀਂ ਆ। ਤੁਸੀਂ ਤੇ ਚਾਚੀ ਨੂੰ ਨਾਲ ਖੜਦੇ ਹੁੰਦੇ ਆ ਸ਼ਹਿਰ।
ਨਹੀਂ ਖੜਦੀ ਹੁੰਨੀ ਸੀ ਚਾਚੀ ਨੂੰ।
ਆਹੋ।
ਉਹਨੇ ਕੋਈ ਨਾ ਸੋਨੇ ਸਾਨੇ ਦਾ ਕੰਮ ਕਰਨਾ ਵਾ, ਤੇ ਉਹ ਆਖਣ ਡਈ ਵੀ ਚੱਲ ਤੂੰ ਚੱਲ ਨਾਲ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਵਿਹਲੀ ਨੇ ਕਰਨਾ ਵਾ, ਮੈਂ ਚੱਲ ਜਾਂਦੀ ਆ ਨਾਲ। ਤੇ ਤੂੰ ਏਦਾਂ ਕਰੀ ਵੀ ਡੰਗਰਾਂ ਡੁੰਗਰਾਂ ਵੱਲ ਵੇਖ ਲਈ।
ਅੱਛਾ ਅੱਛਾ। ਉਹ ਤਾਂ ਚਲੋ ਮੈਂ ਹੀ ਕਰਨਾ, ਮੈਨੂੰ ਪਤਾ ਹੀ ਆ।
ਤੇ ਮੈਂ ਚੱਲੀ ਆ ਹੁਣ, ਮੇਰੇ ਵੱਲ ਨਾ ਵੇਂਦੀ ਰਹੀ।
ਤੇ ਇਦਾਂ ਕਰਿਓ ਹਾਂ, ਸ਼ਹਿਰ ਤੇ ਚੱਲੇ ਆ ਤੇ ਖਾਣ ਨੂੰ ਕੁਛ ਲੈ ਆਇਓ ਹਾਂ, ਜੀ ਬੜਾ ਕਰਨ ਦਿਆ ਸੀ ਫਰੂਟ ਜਿਹਾ ਖਾਣ ਨੂੰ।
ਹਾਏ ਹਾਏ, ਨੀ ਤੂੰ ਫਰੂਟ ਖਾ ਕੇ ਤੇ ਸਿੰਜੇ ਕੋਲ ਨੀ ਜਾਣਾ ਵਾ ਕਿਤੇ। ਚੁੱਪ ਕਰਕੇ ਤੇ ਰੋਟੀਆਂ ਪੱਕੀਆਂ ਇਹ ਖਾ।
ਮੰਮੀ, ਮੈਂ ਕਿੰਨਾ ਕੰਮ ਕਰਦੀ ਆ ਤੇ ਦੱਸ ਜੇ ਖਾਣ ਨੂੰ ਲਿਆ ਵੀ ਦਊ ਤੇ ਕੀ ਹੋ ਜਾਊਗਾ?
ਕੰਮ ਕਰਦੀ ਆ ਤੇ ਕਰਨਾ ਨਹੀਂ ਆਸਾਨ ਕਰਨਾ ਵਾ ਕੰਮ ਨੂੰ ਦੱਸ। ਕੰਮ ਕਰਦੀ ਕਿੱਡੀ ਨਿਆਣੀ ਆ, ਹੋਰ ਲੱਗੀ ਮੈਨੂੰ ਦੱਸਣ ਫਰੂਟ ਲੈ ਕੇ ਆਈ। ਚੁੱਪ ਕਰਕੇ ਤੇ ਆਪਣਾ ਕੰਮ ਕਰ, ਵੇਖੀ ਜਾਊਗੀ ਫਰੂਟ ਦੀ।
ਮੈਨੂੰ ਤੇ ਬਸ ਨਾ ਇਹਨੇ ਕੰਮ ਕਰਨ ਨੂੰ ਹੀ ਰੱਖਿਆ ਵਾ। ਕਦੀ ਡੰਗਰਾਂ ਦਾ ਕੰਮ ਕਰ ਲਾ, ਕਦੀ ਘਰ ਦਾ ਕਰ ਲਾ, ਇਹੋ ਸਿਆਪਾ ਕਰਦੀ ਰਹਿਣੀ ਬਸ ਸਾਰਾ ਦਿਨ ਹੀ। ਤੇ ਜੇ ਕੋਈ ਖਾਣ ਨੂੰ ਚੀਜ਼ ਮੰਗ ਲੋ, ਪਾਉਣ ਨੂੰ ਮੰਗ ਲੋ, ਨਾ ਤੇਰੇ ਵਾਸਤੇ ਤੇ ਹੈ ਹੀ ਕੱਖ ਨਹੀਂ ਆ, ਤੇਰੇ ਜੋਗਾ ਨਹੀਂ ਇੱਥੇ ਹੈਗਾ ਰੁਪਿੰਦਰ ਕੁਛ ਵੀ, ਬਸ ਇਹਨਾਂ ਵਾਸਤੇ ਹੀ ਆ। ਅੱਗੇ ਤੇ ਆਂਟੀ ਇਹ ਕਦੀ ਆਈ ਨਹੀਂ ਆ, ਸ਼ਹਿਰ ਕਿਹੜਾ ਕੰਮ ਪੈ ਗਿਆ ਹੋਊਗਾ? ਸੋਨੇ ਦੀ ਚੀਜ਼ ਖੜਨਾ ਤੇ ਇਹਨੂੰ ਹੀ ਖੜਨਾ ਸੀ ਨਾਲ ਭਲਾ, ਹੋਰ ਉਹਦੇ ਘਰ ਕੋਈ ਜੀ ਨਹੀਂ ਹੈਗਾ। ਚੱਲ ਕੀ ਪਤਾ ਕੀ ਕਰਦੀ ਫਿਰਦੀ ਏ, ਨਾ ਕਿਹੜਾ ਸੱਚ ਦੱਸਣਾ ਵਾ। ਮੈਂ ਵੀ ਨਹੀਂ ਪੁੱਛਣਾ, ਜਿੱਥੇ ਮਰਜ਼ੀ ਜਾ।
ਭਗਤਾ, ਅੱਜ ਕੋਈ ਗਾਹਕ ਨਹੀਂ ਆਇਆ, ਭੰਨ ਬੜੀ ਲੱਗੀ ਆ।
ਬਾਬਾ ਟਾਈਮ ਹਲੇ ਗਿਆਰਾਂ ਵਜੇ ਆ, ਬੁੜੀਆਂ ਆਪਣੇ ਘਰਾਂ ਦਾ ਕੰਮ ਕੁੰਮ ਨਿਬੇੜ ਕੇ ਆਉਂਦੀਆਂ ਵਾ। ਕੋਈ ਨਹੀਂ, ਅੱਜ ਜਿਹੜਾ ਆਊਗਾ ਅੱਜ ਵੱਡਾ ਮੁਰਗਾ ਹੀ ਲੈਣਾ ਉਹਨਾਂ ਕਾਲੇ ਰੰਗ ਦਾ, ਤੇ ਨਾਲ ਲਵਾਂਗੇ ਬੋਤਲ ਇੱਕ।
ਅੱਛਾ, ਠੀਕ ਆ, ਠੀਕ ਆ। ਇੱਕ ਬੋਤਲ, ਕਾਲੇ ਰੰਗ ਦਾ ਮੁਰਗਾ, ਠੀਕ ਹੈ, ਤੇ ਨਾਲ ਬੀਬੀਆਂ ਨੂੰ ਧਾਗਾ ਵੀ ਪਾਉਣਾ ਆ, ਕੋਈ ਫਲ ਵੀ ਦੇਣਾ ਆ ਬੀਬੀਆਂ ਨੂੰ, ਏਦਾਂ ਨਹੀਂ ਜਾਣਾ ਚਾਹੀਦਾ, ਠੀਕ ਹੈ?
ਹਾਂ ਬਾਬਾ ਯਾਦ ਲੈਂਦੇ।
ਠੀਕ ਆ।
ਬਾਬਾ ਰੁਪਈਏ ਦਸ ਕਿਤੇ ਦੇ, ਕੂਲੀ ਪਕਾਲੀ ਤੇ ਲੈ ਆਈਏ ਜਾ ਕੇ।
ਉਹ ਰੁਕ ਵੀ ਜਾ, ਹਜੇ ਕੋਈ ਗਾਹਕ ਤੇ ਆਇਆ ਨਹੀਂ। ਤੈਨੂੰ ਦਸ ਰੁਪਈਏ ਜਿਹੜੇ ਕੱਲ ਦੇ ਸਾਰੇ ਮੁੱਕ ਮੱਕ ਗਏ ਆ, ਗਾਹਕ ਤੇ ਆ ਲੈਂਦੇ ਕੋਈ। ਭਗਤਾ, ਓਏ ਆ ਜਿਹੜੀ ਧੂਣੀ ਧਕਾਈ ਆ, ਇਹਨੇ ਤੇ ਅੰਨੇ ਹੀ ਕਰ ਛੱਡਿਆ ਆ। ਇਹਨੂੰ ਬਾਹਰ ਰੱਖਿਆ, ਜਦੋਂ ਕੋਈ ਗਾਹਕ ਆਊਗਾ ਫੇਰ ਲੈ ਆਵਾਂਗੇ। ਠੱਗਣਾ ਤੇ ਆਪਾਂ ਗਾਹਕ ਆ, ਧੂਣੀ ਨੇ ਸਾਨੂੰ ਕੀ ਦੇਣਾ ਆ?
ਬਾਬਾ ਇੱਥੇ ਕਰ ਦਿੰਨੇ ਫਿਰ ਬੂਹੇ ਗਾੜੀ, ਜਦੋਂ ਕੋਈ ਆਊਗਾ ਫਿਰ ਲੈ ਆਵਾਂਗੇ ਨਾਲੇ।
ਠੀਕ ਆ ਭਗਤਾ, ਠੀਕ ਆ, ਉੱਥੇ ਰੱਖਿਆ।
ਬਾਬਾ ਬਾਬਾ ਜੀ
ਆ ਗਏ, ਆ ਗਏ।
ਜੈ ਬਾਬੇ ਖੰਭਾਂ ਵਾਲੇ ਦੀ,
ਫੇਰ ਬੋਲ। ਆਓ ਭਗਤਨੀ ਜੀ, ਦੱਸੋ ਕੀ ਮੁਸ਼ਕਲ ਆ ਤੁਹਾਨੂੰ?
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਖੰਭਾਂ ਵਾਲੇ ਦੀ। ਦੱਸੋ ਕੀ ਸਮੱਸਿਆ ਤੁਹਾਨੂੰ ਬਾਬਾ ਜੀ?
ਦੱਸਾਂ ਕੀ ਬਾਬਾ ਜੀ, ਬੜੀ ਮੁਸ਼ਕਲ ਵਾ। ਮੁੰਡੇ ਦਾ ਬਾਹਰ ਦਾ ਕੰਮ ਬਣਾਉਂਦੇ ਆ ਤੇ ਉਹ ਤੇ ਬਣਦਾ ਹੀ ਨਹੀਂ ਹੈਗਾ, ਵਿੱਚੇ ਕੋਈ ਨਾ ਕੋਈ ਅੜਚਣ ਪੈ ਪੈ ਜਾਂਦੀ ਆ, ਕੋਈ ਨਾ ਕੋਈ ਨਾ ਬਾਬਾ ਜੀ ਮੁਸ਼ਕਲ ਪੈ ਜਾਂਦੀ ਆ। ਕਦੀ ਤੇ ਉਹ ਪੈਸੇ ਮੋੜ ਦਿੰਦੇ ਆ ਤੇ ਕਦੀ ਨਾ ਕਦੀ ਕੋਈ ਪੇਪਰਾਂ 'ਚ ਕੱਢ ਦਿੰਦੇ ਨੁਕਸ, ਕਿਤੇ ਗੱਲ ਨਹੀਂ ਬਣਦੀ ਹੈਗੀ ਮੁੰਡੇ ਦੀ।
ਕੋਈ ਨਹੀਂ ਭਗਤਨੀ,
ਤੇ ਕੋਈ ਬਾਹਰ ਦਾ ਕੰਮ ਬਣਾਓ ਉਹਦਾ ਕਿ ਵਧੀਆ ਜੇ ਮੁਲਕ ਵਿੱਚ, ਜਿਹੜਾ ਮੇਰਾ ਮੁੰਡਾ ਵੀ ਉੱਥੇ ਜਾ ਕੇ ਕੰਮ ਕਰੇ, ਕਿਤੇ ਸਾਨੂੰ ਵੀ ਸੁੱਖ ਹੋਵੇ।
ਬੋਲ ਭਗਤਨੀ, ਇਹ ਕਿਹੜੇ ਦੇਸ਼ ਭੇਜਣਾ ਹੈ?
ਬਥੇਰੇ ਮੁਲਕ ਵਧੀਆ, ਕੋਈ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ। ਤੁਸੀਂ ਆਪ ਜਾਣੀ ਜਾਣ ਜੇ ਬਾਬਾ ਜੀ, ਤੁਸੀਂ ਆਪ ਹੀ ਸਭ ਕੁਝ ਜਾਣਦੇ ਜੇ, ਮੇਰੇ ਦੱਸਣ ਦੀ ਕੀ ਲੋੜ ਵਾ।
ਭਗਤਨੀਆਂ ਹੋ ਜਾਣਗੇ ਕੰਮ, ਅੱਖਾਂ ਮਿਟੋ।
ਭਗਤਣੀ ਇਹ ਬਹੁਤ ਕਰੜੀ ਚੀਜ਼ ਸੀ ਤੁਹਾਡੇ ਘਰ ਦੇ ਵਿੱਚ, ਲਾਗੋ ਤੁਹਾਡੇ ਕੇ ਗਵਾਂਢੀ ਨੇ ਕੀਤੀ, ਬਹੁਤ ਕਰੜੀ ਚੀਜ਼ ਸੀ।
ਤੇ ਕੋਈ ਨਾ ਕੋਈ ਹੱਲ ਤੇ ਕਰੋ ਬਾਬਾ ਜੀ, ਸਾਡਾ ਖਹਿੜਾ ਛਡਾਓ ਉਹਦੇ ਕੋ, ਪਾਪਣ ਕੋ। ਪਤਾ ਨਹੀਂ ਕਿਹੜੀ ਮਗਰ ਹੱਥ ਧੋ ਕੇ ਪੈ ਗਈ ਆ। ਅਸੀਂ ਤੇ ਕਦੀ ਕਿਸੇ ਦਾ ਮਾੜਾ ਤੱਕਿਆ ਨਹੀਂ ਕਦੀ।
ਭਗਤਣੀ ਉਹਦਾ ਹੱਲ ਕਰ ਦਿੱਤਾ ਆ। ਇਕਵੰਜਾ ਸੌ ਆਪਣੀ ਭੇਟਾ ਆ, ਆਉਂਦੇ ਵੀਰਵਾਰ ਤੱਕ ਨਾਲ ਡੱਬਾ ਨਾਲ ਇਕਵੰਜਾ ਸੌ ਰੁਪਈਆ ਲੈ ਕੇ ਆਓ, ਸਾਰਾ ਤੁਹਾਡਾ ਹੱਲ ਕਰ ਦਿੱਤਾ ਹੈ।
ਜਿੱਦਾਂ ਤੁਸੀਂ ਕਹੋਗੇ ਨਾ ਬਾਬਾ ਜੀ, ਮੈਂ ਉਦਾਂ ਹੀ ਕਰਾਂਗੀ, ਪਰ ਜਿਹੜਾ ਇਹ ਹੱਲ ਵਾ ਨਾ ਕਰ ਦੋ।
ਜੈ ਬਾਬੇ ਖੰਭਾਂ ਵਾਲੇ ਦੀ।
ਆ ਬੀਬੀ ਨੂੰ ਧਾਗਾ ਦਿਓ, ਬੱਚੇ ਦੇ ਬੰਨ ਦਿੰਦੇ।
ਜੈ ਬਾਬਾ ਜੈ ਬਾਬੇ।
ਜੈ ਬਾਬੇ ਖੰਭਾਂ ਵਾਲੇ ਦੀ। ਦੱਸੋ ਭਗਤ ਨੇ, ਹੁਣ ਤੁਹਾਡਾ ਕੀ ਕੰਮ?
ਬਾਬਾ ਜੀ ਕੀ ਦੱਸਾਂ, ਮੇਰੀ ਨਾ ਗਵਾਂਢਣ ਦੀ ਨੂੰਹ ਵਾ, ਉਹਨੇ ਮੈਨੂੰ ਬੜਾ ਤੰਗ ਕੀਤਾ ਵਾ। ਉਹ ਤੇ ਨਾ ਸਾਨੂੰ ਰਲ ਮਿਲ ਕੇ ਚੱਲਣ ਹੀ ਨਹੀਂ ਦਿੰਦੀ। ਜਦੋਂ ਉਹਦਾ ਵਿਆਹ ਨਹੀਂ ਨਾ ਹੋਇਆ, ਅਸੀਂ ਰਲ ਕੇ ਇਕੱਠੇ ਹੀ ਰਹਿੰਦੇ ਹੁੰਦੇ ਸੀ, ਪਰ ਉਹ ਚਾਹੁੰਦੀ ਆ ਵੀ ਹੁਣ ਅਸੀਂ ਇੱਕ ਦੂਜੇ ਨਾਲ ਬੋਲੀਏ ਵੀ ਨਾ। ਉਹਦਾ ਕੋਈ ਹੱਲ ਕਰੋ।
ਕੋਈ ਗੱਲ ਨਹੀਂ, ਹੋ ਜੂ ਭਗਤਣੀਆਂ ਹੱਲ। ਕੋਈ ਨਹੀਂ ਭਗਤਣੀਆਂ, ਮਾਰਦੇ ਝੱਤ। ਭਗਤਣੀਆਂ ਤੇਰੇ ਘਰ ਦੇ ਪਿੱਛੇ ਦੇ ਬਹੁਤ ਪਏ ਨੇ।
ਬਾਬਾ ਜੀ ਮੈਂ ਤਾਂ ਹੀ ਕਹਿੰਦੀ ਆ ਨਾ ਵੀ ਕੋਈ ਹੱਲ ਕਰੋ। ਉਹ ਤੇ ਸਾਨੂੰ ਨਾ ਇੱਕ ਜਗ੍ਹਾ ਕਿਤੇ ਬਹਿਣ ਵੀ ਨਹੀਂ ਦਿੰਦੀ ਹੈਗੀ, ਕੋਈ ਕੰਮ ਸਾਂਝਾ ਕਰਨ ਹੀ ਨਹੀਂ ਦਿੰਦੀ ਸਾਨੂੰ। ਮੈਂ ਇਹ ਚਾਹੁੰਦੀ ਆ ਵੀ ਉਹ ਮੇਰੇ ਵੱਸ 'ਚ ਹੋ ਜੇ ਬਸ।
ਹੋ ਜੂ ਭਗਤਣੀਆਂ ਹੱਲ। ਅਗਲੇ ਵੀਰਵਾਰ ਇੱਕ ਮੁਰਗਾ, ਇੱਕ ਦਾਰੂ ਦੀ ਬੋਤਲ, ਇਹ ਹਮਨ ਕਰਨਾ ਪਊਗਾ, ਮਸਲਾ ਤੁਹਾਡਾ ਹੱਲ ਹੋ ਜਾਊਗਾ। ਮੈਂ ਤੁਹਾਨੂੰ ਧਾਗਾ ਬਣਾ ਕੇ ਦਿੰਦਾ ਆ, ਇਹ ਜਿਹੜਾ ਧਾਗਾ ਆ ਨਾ ਉਹਨਾਂ ਦੇ ਬੂਹੇ ਦੇ ਅੱਗੇ ਸੁੱਟ ਦੇਣਾ ਹੈ, ਠੀਕ ਹੈ? ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਠੀਕ ਹੈ ਜੀ।
ਜੈ ਬਾਬੇ ਖੰਭਾਂ ਵਾਲੇ ਦੀ।
ਭਗਤਣੀਏ ਫਿਕਰ ਨਾ ਕਰ, ਤੇਰੇ ਅੱਗੇ ਪਿੱਛੇ ਭੱਜੀ ਫਿਰੂਗੀ ਤੇਰੀ ਗੁਆਂਢਣ। ਜੋ ਅਸੀਂ ਇਹਨੂੰ ਕਰ ਛੜਿਆ ਇਹ ਧਾਗੇ ਦੇ ਵਿੱਚ, ਉਹ ਤੇਰੇ ਅੱਗੇ ਪਿੱਛੇ ਭੱਜੂਗੀ, ਸਾਰੇ ਕੰਮ ਤੁਹਾਡੇ ਸਫਲ ਹੋਣਗੇ। ਅਚੇਲਿਆ ਦੇ ਬੀਬੀ ਨੂੰ।
ਜੈ ਬਾਬੇ ਖੰਭਾਂ ਵਾਲੇ ਦੀ।
ਜੈ ਬਾਬੇ ਖੰਭਾਂ ਵਾਲੇ।
ਤੂੰ ਦੀ ਮੈਨੂੰ ਡੀਕਣ ਡਈ ਆ, ਪਤਾ ਨਹੀਂ ਕਿਹੜੀਆਂ ਬਾਬੇ ਨਾਲ ਸਲਾਹਾਂ ਕਰਨ ਡੈ ਪਈ, ਅਜੇ ਤੱਕ ਆਈ ਨਹੀਂ ਹੈਗੀ। ਜੇ ਇਹਨੂੰ ਦੱਸ ਪਾ ਹੀ ਦਿੱਤੀ ਵੀ ਤੂੰ ਹੁਣ ਆ ਹੀ ਜਾ, ਫੇਰ ਆ ਜੀ ਕਿਤੇ, ਫੇਰ ਕੋਈ ਗੱਲਬਾਤ ਕਰ ਲਈ। ਲੰਮੀਆਂ ਸਟੋਰੀਆਂ ਸ਼ੋਅ ਕੇ ਬਹਿ ਜਾਂਦੀ ਜਿੱਥੇ ਬਹਿੰਦੀ ਆ।
ਭਗਤਣੀਏ, ਆ ਨਾਲ ਧਾਗੇ ਦੇ ਇੱਕ ਹੋਰ ਚੀਜ਼ ਦੇ ਰਿਆਂ, ਇਹ ਉਹਦੇ ਬੂਹੇ ਅੱਗੇ ਸੁੱਟਣੀ ਆ ਤੇ ਵੀਰਵਾਰ ਨਹੀਂ ਭੰਨਣਾ ਕੋਈ ਵੀ।
ਨਹੀਂ ਬਾਬਾ ਜੀ।
ਹਰ ਵੀਰਵਾਰ ਹਾਜ਼ਰੀ ਭਰਨੀ ਆ।
ਜੈ ਬਾਬੇ ਖੰਭਾਂ ਵਾਲੇ ਦੀ।
ਜੈ ਬਾਬੇ ਖੰਭਾਂ ਵਾਲੇ ਦੀ। ਬਾਬਾ ਜੀ, ਹੁਣ ਇਹ ਆ ਵੀ ਉਹ ਮੇਰੇ ਨਾ ਜਿੱਦਾਂ ਮੈਂ ਕਵਾਂ ਨਾ ਉਦਾਂ ਹੀ ਮੇਰਾ ਕਹਿਣਾ ਮੰਨੇ ਬਸ।
ਭਗਤਣੀਏ, ਮਗਰ ਮਗਰ ਦੌੜੀ ਫਿਰੇਗੀ ਤੇਰੇ।
ਚਲੋ ਠੀਕ ਆ ਬਾਬਾ ਜੀ।
ਠੀਕ ਹੈ ਭਗਤਣੀ।
ਜੈ ਬਾਬੇ ਦੀ।
ਇੰਨਾ ਟਾਈਮ ਲਾਤਾ, ਮੈਂ ਕਦੋਂ ਦੀ ਡੀਕਣ ਡਈ ਤੁਹਾਨੂੰ।
ਨਹੀਂ, ਬਾਬੇ ਨੇ ਟਾਈਮ ਲਾਤਾ, ਮੈਂ ਕੀ ਟਾਈਮ ਲਾਉਣਾ ਸੀ ਉੱਥੇ। ਮੈਂ ਤੇ ਉਸੇ ਵੇਲੇ ਹੀ ਆ ਗਈ।
ਮੈਂ ਕਦੋਂ ਦੀ ਡੀਕਣ ਡਈ ਆ ਤੁਹਾਨੂੰ।
ਤੇ ਹੁਣ ਬਾਬਾ ਉੱਥੋਂ ਖਲਾਸੀ ਕਰਦਾ ਤੇ ਫੇਰ ਹੀ ਨਾ।
ਮੈਂ ਆਖਾਂ ਪਤਾ ਨਹੀਂ ਕਿਹੜੀਆਂ ਸਲਾਹਾਂ ਕਰਨ ਲੱਗ ਪਈ ਬਾਬੇ ਨਾਲ।
ਨਹੀਂ ਨਹੀਂ, ਸਲਾਹਾਂ ਮੈਂ ਕੀ ਕਰਨੀਆਂ ਸੀ, ਆਹ ਤੇ ਤੂੰ ਚੰਗਾ ਕੀਤਾ ਮੈਨੂੰ ਦੱਸ ਪਾਤੀ ਏ।
ਚੰਗਾ ਵਾ ਬਾਬਾ, ਚੰਗਾ ਵਾ।
ਬਾਬਾ ਤੇ ਕਰਨੀ ਵਾਲਾ ਹੀ ਲੱਗਦਾ ਵਾ।
ਅੱਛਾ।
ਚੱਲ ਇਹ ਆ ਵੀ ਜਿਹੜੇ ਕੰਮ ਅਸੀਂ ਗਈਆਂ ਸੀ ਨਾ, ਉਹ ਹੁਣ ਸਾਡਾ ਹੋ ਜੇ ਨਾ ਤੇ ਫੇਰ ਹੀ ਉਹ।
ਹਾਂ ਠੀਕ। ਨਹੀਂ ਦੱਸ ਤੇ ਵਧੀਆ ਮੈਨੂੰ ਪਾਈ ਜਿੰਨੇ ਤੋ ਤੇ ਆਂਦੀ ਉਹਦੀਆਂ ਸਾਰੀਆਂ ਗੱਲਾਂ ਪੂਰੀਆਂ ਹੋ ਗਈਆਂ ਵਾ।
ਤੇ ਚੱਲ ਕੋਈ ਨਹੀਂ, ਕਿਤੇ ਬਾਬਾ ਸਾਡੀਆਂ ਵੀ ਗੱਲਾਂ ਪੂਰੀਆਂ ਕਰ ਦੇ।
ਆਹ ਤੇ ਹੋਰ, ਤਾਂ ਹੀ ਤੇ ਤੈਨੂੰ ਲੈ ਕੇ ਮੈਂ ਇੱਥੇ ਆਈ ਆ। ਮੈਂ ਕਿਹਾ ਤੂੰ ਹੀ ਇੱਕ ਵਾਰ ਆਣ ਕੇ ਵੇਖ ਲੈ, ਸ਼ਾਇਦ ਤੇਰਾ ਵੀ ਮਸਲਾ ਹੱਲ ਹੋ ਜੇ।
ਚੱਲ ਹੋ ਜੇ ਤੇ ਚੰਗਾ ਹੀ ਆ।
ਹੋ ਜਾਣਾ ਵਾ, ਕੋਈ ਨੀ। ਕੀ ਆਂਦਾ, ਆਇਓ ਫੇਰ।
ਚੱਲ ਆਹੋ, ਉਹਨੇ ਕਿਹਾ ਵਾ ਅਗਲੇ ਵੀਰਵਾਰ ਦਾ, ਤੇ ਚੱਲ ਚੱਲੀਏ, ਬੱਸ ਨਾ ਲੰਘ ਜੇ ਕਿਤੇ।
ਚੱਲ ਫੇਰ ਆਵਾਂਗੇ ਅਗਲੇ ਵੀਰਵਾਰ ਫੇਰ। ਹੈਂ, ਚੱਲ ਫੇਰ।
ਆਹੋ ਚੱਲ, ਟਾਈਮ ਨਾਲ ਹੀ ਆ ਜੀ ਅਗਲੇ ਵੀਰਵਾਰ।
ਚੰਗਾ।
ਲੈ ਵੀ ਬਾਬਾ, ਅੱਜ ਤੇ ਪੈਸੇ ਆਪਣੇ ਖਾਣ ਪੀਣ ਜੋਗੇ ਹੋ ਗਏ ਈ।
ਬੱਕਰਾ ਬੱਕਰਾ ਬਣ ਜੂਗਾ।
ਬੱਕਰਾ ਬਾਬਾ, ਅੱਜ ਨਾਲ ਬੋਤਲ ਆਉਣੀ ਕਿੱਦਾਂ ਦੀ ਬਾਬਾ।
ਆ ਬੱਲੇ ਭਗਤਾ, ਬੱਲੇ ਭਗਤਾ।
ਜੈ ਬਾਬੇ ਖੰਭਾਂ ਵਾਲੇ ਦੀ। ਬਾਬਾ ਜੀ, ਇੱਕ ਮੁਰਗਾ ਹੋਰ ਆ ਗਿਆ। ਜੈ ਬਾਬੇ ਖੰਭਾਂ ਵਾਲੇ ਦੀ।
ਬਾਬਾ ਜੀ, ਮੇਰੇ ਦੋ ਤਿੰਨ ਦਿਨ ਹੋ ਗਏ ਲੱਤ ਪੀੜ ਬੜੀ ਹੁੰਦੀ।
ਕੋਈ ਨਹੀਂ ਭਗਤਾ, ਕਿਹੜੀ ਲੱਤ 'ਚ ਦਰਦ ਹੈ?
ਬਾਬਾ ਜੀ, ਸੱਜੀ ਲੱਤ ਬੜੀ ਪੀੜ ਹੁੰਦੀ।
ਕੋਈ ਨਹੀਂ ਭਗਤਾ, ਹੋ ਜੂ ਸਹੀ।
ਜੈ ਬਾਬੇ ਖੰਭਾਂ ਵਾਲੇ।
ਬਾਬਾ ਜੀ, ਮੈਂ ਬੜੀ ਦੂਰੋਂ ਆਇਆ, ਤੁਹਾਡੀ ਦੱਸ ਪਈ ਸੀ ਤੇ ਮੇਰੀ ਲੱਤ ਪੀੜ ਨਹੀਂ ਹਟਦੀ।
ਕੋਈ ਨਹੀਂ ਭਗਤਾ, ਲੱਤ ਪੀੜ ਹਟ ਜੂਗੀ। ਭਗਤਾ, ਅਗਲੇ ਵੀਰਵਾਰ ਫੇਰ ਆਈ।
ਠੀਕ ਹੈ ਬਾਬਾ ਜੀ।
ਗਿਆਰਾਂ ਸੌ ਰੁਪਈਆ ਭੇਟਾ ਲੱਗਣੀ ਆ ਤੇ ਦਰਦ ਤੁਹਾਡੀ ਹਟ ਜੂਗੀ। ਠੀਕ ਹੈ ਜੀ।
ਠੀਕ ਹੈ ਬਾਬਾ ਜੀ।
ਆ ਲਓ ਕੇਲੇ ਦਾ ਪ੍ਰਸਾਦ।
ਜੈ ਬਾਬੇ ਖੰਭਾਂ ਵਾਲੇ ਦੀ।
ਠੀਕ ਹੈ।
ਮਾਰਦੇ ਬੂਹਾ, ਅਗਲੇ ਵੀਰਵਾਰ ਆਵਾਂਗੇ।
ਮੈਂ ਦੱਸ ਕੀ ਕਰਾਂ, ਕੁੜੀ ਦਾ ਮੈਨੂੰ ਫਿਕਰ ਵੜ ਵੜ ਖਾਈ ਜਾਣ ਡਿਆ ਹੈ। ਕੁੜੀ ਵਿਚਾਰੀ ਕੀ ਕਰੇਗੀ? ਹੈਂ, ਆਏ ਨਹੀਂ ਕਿਤੇ ਮਗਰ, ਕਿਤੇ ਇੰਨਾ ਨਹੀਂ ਸੱਸ ਦਾ ਮੈਂ ਮੁੰਡੇ ਨੂੰ ਘੱਲਾਂ, ਕੁੜੀ ਦਾ ਕਿਤੇ ਪਤਾ ਹੀ ਲਵਾਂ ਨਾ। ਉਹਨੇ ਤੇ ਪਤਾ ਧਿਆਨ ਹੀ ਨਹੀਂ ਕੀਤਾ ਤੇ ਪਤਾ ਨਹੀਂ ਕਿੱਦਾਂ ਦੇ ਨੇ। ਮੈਂ ਸੰਦੀਪ ਨੂੰ ਆਵਾਜ਼ ਮਾਰਨੀ, ਸੰਦੀਪ ਨਾਲ ਗੱਲਬਾਤ ਕਰਨੀ ਆ। ਸੰਦੀਪ, ਸੰਦੀਪ,
ਆ ਗਈ ਮੰਮੀ।
ਇੱਧਰ ਆ, ਆ ਜਾ।
ਕੀ ਗੱਲ ਹੋਈ ਮੰਮੀ, ਬੁਲਾਉਣ ਡੇ ਸੀ?
ਬੁਲਾਉਣ ਮੈਂ ਕੀ ਡਈ ਸੀ, ਮੈਂ ਆਖਣ ਡਈ ਆ ਵੀ ਉਹਨਾਂ ਤੇ ਕਿਤੇ ਫੋਨ ਨਹੀਂ ਪ੍ਰਾਹੁਣੇ ਨੇ ਕੀਤਾ, ਕੁਛ ਨਹੀਂ, ਤੇ ਕੀ ਕਰਨਾ ਦੱਸ ਹੁਣ, ਹੈਂ?
ਮੰਮੀ, ਉਹਨਾਂ ਨੂੰ ਇੰਨੀ ਫਿਕਰ ਹੁੰਦੀ ਤੇ ਉਹ ਲੈਣ ਨਾ ਆਉਂਦੇ। ਉਹਨਾਂ ਨੂੰ ਸਗੋਂ
ਨਹੀਂ, ਸੱਸ ਤੇਰੀ ਸੱਸ ਦਾ ਹਾਲ ਵੇ, ਸੱਸ ਨੂੰ ਨਹੀਂ ਮਾਸਾ ਫਿਕਰ ਵੀ ਮੈਂ ਚੱਲ ਮੁੰਡਾ ਵਿਆਹਿਆ ਵਾ ਤੇ ਫਿਰ ਮੈਂ ਫੋਨ ਹੀ ਕਰਕੇ ਪੁੱਛ ਲਾਂ ਉਹਨੂੰ ਨਾ।
ਉਹਨਾਂ ਨੂੰ ਇਹ ਵਾ ਬਹਾਨਾ ਮਿਲ ਗਿਆ, ਚੰਗਾ ਸਗੋਂ ਚੱਲ ਗਈ ਆ।
ਹੂੰ ਧੀਏ, ਮੈਨੂੰ ਤੇ ਬੜਾ ਫਿਕਰ ਪਿਆ।
ਮੁੰਡਾ ਤੇ ਅੱਗੇ ਇਦਾਂ ਕਰਦਾ ਸੀ, ਗੜੀ ਸੱਸ ਵੀ ਉਦਾਂ ਦੀ ਆ।
ਮੈਨੂੰ ਤੇ ਸੱਚੀ ਤੇਰਾ ਖਰਾ ਹੀ ਫਿਕਰ ਬਹੁਤ ਜ਼ਿਆਦਾ ਹੀ। ਕੀ
ਮੰਮੀ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਲੋੜ ਹੋਊਗੀ ਨਾ ਤੇ ਆਪੇ ਆ ਕੇ ਲੈ ਜਾਣਗੇ।
ਮੈਂ ਕੀ ਕਰਾਂ, ਮੈਨੂੰ ਤੇ ਰਾਤ ਨੀਂਦ ਨਹੀਂ ਆਉਂਦੀ ਧੀਏ। ਧੀਆਂ ਜਦੋਂ ਘਰ ਆਣ ਕੇ ਬਹਿ ਜਾਣ ਨਾ ਤੇ ਨੀਂਦ ਨਹੀਂ ਆਉਂਦੀ, ਬਹੁਤ ਮੁਸ਼ਕਲ ਹੁੰਦੀ ਆ ਮਾਂ ਪਿਓ ਵਾਸਤੇ।
ਮੰਮੀ, ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਉਦੋਂ ਤੁਸੀਂ ਕੀ ਵੇਖਿਆ ਵਾ? ਸਾਡਾ ਘਰ ਬਾਹਰ ਵੇਖੋ ਕਿੰਨਾ ਸੋਹਣਾ ਬਣਿਆ ਵਾ ਤੇ ਉਹਨਾਂ ਦਾ ਵੇਖੋ, ਕੰਮ ਵਾਲੀਆਂ ਵੀ ਰੱਖੀਆਂ ਆਪਾਂ ਇੱਥੇ, ਉੱਥੇ ਮੈਂ ਮਰ ਜਾਨੀ ਕੰਮ ਕਰਦੀ।
ਇੱਕ ਤੇ ਤੇਰੀ ਸੱਸ ਬੜੀ ਭੁੱਖੀ ਆ, ਉਹਨੇ ਤੈਨੂੰ ਪੈਸਾ ਕੀ ਦੇਣਾ ਵਾ ਹੈਂ ਪਾਲਣਾ ਤੇ ਜਾਣ ਵਾਸਤੇ? ਉਹ ਤੇ ਆਪ ਕਹਿੰਦੀ ਵੀ ਮੈਨੂੰ ਦੇ ਜੋ ਕੋ ਜੋ ਵੀ ਕੁਛ ਹੈਗਾ। ਤੂੰ ਤੇ ਇੱਥੇ ਐਸਾਂ ਕੀਤੀਆਂ ਸੀ, ਜਦੋਂ ਕਿਤੇ ਨਾ ਤੈਨੂੰ ਰੋਕਣਾ ਨਾ ਕੁਛ, ਜਿੱਥੋਂ ਮਰਜ਼ੀ ਫਿਰ ਤੁਰ ਆਉਣਾ, ਚਲੋ ਆਪਣੇ ਘੁੰਮ ਫਿਰ ਆਉਣਾ। ਕਦੀ ਕਿਸੇ ਚੀਜ਼ ਦੀ ਤੇ ਮੈਂ ਤੈਨੂੰ ਕਮੀ ਨਹੀਂ ਆਉਣ ਦਿੱਤੀ ਧੀਏ। ਹੁਣ ਤੂੰ ਉੱਥੇ ਜਾ ਕੇ ਨਹੀਂ ਤੈਨੂੰ ਦਿੰਦੇ, ਹੁਣ ਮੇਰਾ ਕੀ?
ਮੰਮੀ, ਚਲੋ ਸੱਸ ਨੇ ਤੇ ਕੀ ਸਾਥ ਦੇਣਾ, ਉਹੀ ਨਹੀਂ ਸਾਥ ਦਿੰਦੇ ਮੇਰਾ।
ਉਹ ਹੈ ਹੀ ਇਦਾਂ ਦਾ ਵਾ, ਉਹਦਾ ਸੁਭਾਅ ਹੀ ਸ- ਮਾਂ ਦੇ ਮਗਰ ਲੱਗਾ ਦਾ ਵਾ ਨਾ, ਗੱਲ ਤੇ ਇਹ ਆ।
ਬਸ ਜੋ ਮਾਂ ਕਹਿੰਦੀ ਹੈ ਨਾ, ਉਦਾਂ ਹੀ ਕਰਦਾ ਵਾ ਉਹ।
ਹੂੰ ਮਾਂ ਦੇ ਤੇ ਉਧਰੋਂ ਚਾਚੀ
ਜੇ ਮਾਂ ਨੇ ਮਾੜੀ ਜਿਹੀ ਗੱਲ ਕਰਤੀ ਤੇ ਤਾਂ ਆ ਜਾਣਾ ਮੇਰੇ ਵੱਲ ਭੱਜੇ। ਲੜਨ ਨੂੰ ਬੜੇ ਸ਼ੇਰ ਆ ਦੋਵੇਂ ਜਾਣੇ।
ਉਹੋ ਹੀ ਵੀ ਉਹ ਸਿਖਾਲਦੀ ਆ ਮਾਂ ਉਹਨੂੰ, ਤੇਰੇ ਲਾਗੇ ਤੇ ਟਿਕਣ ਨਹੀਂ ਦੇਣਾ ਉਹਨੇ।
ਅੱਜ ਤੱਕ ਇਹਨਾਂ ਨੇ ਮੈਨੂੰ ਕਦੀ ਸੂਟ ਨਹੀਂ ਬਣਾ ਕੇ ਦਿੱਤਾ, ਜਿਹੜੇ ਤੁਸੀਂ ਕੱਪੜੇ ਬਣਾਤੇ ਨਾ, ਉਹੀ ਕੱਪੜੇ ਮੈਂ ਪਾਉਣ ਡਈ ਆ।
ਦੱਸ ਕੀ ਕਰਾਂ ਮੈਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਮੈਂ ਤਾਂ ਰਾਤ ਦਿਨ ਇਹੋ ਸੋਚਾਂ 'ਚ ਪਈ ਰਹਿੰਦੀ ਧੀਏ, ਉਧਰੋਂ ਪਿਓ ਤੇਰਾ ਤੇ ਉਹ ਵੀ ਦੁਖੀ ਹੁੰਦਾ।
ਤੁਸੀਂ ਵੀ ਉਦੋਂ ਕਾਹਲੀ ਪਰ ਨਾ ਤਾਂ ਵੀ ਨਹੀਂ ਕਰਦੇ।
ਦੱਸ ਕੀ ਕਰਨਾ ਫਿਰ ਹੈਂ ਹੁਣ ਮੈਂ ਤਾਂ ਕੋਈ ਤੈਨੂੰ ਦੱਸਾਂ ਸਮਝਾਵਾਂ ਪੁੱਤ, ਉਹਨਾਂ ਦੀ ਗਲਤੀ ਹੈ ਨਾ। ਮੈਂ
ਜੇ ਮੰਮੀ ਕੋਈ ਚੀਜ਼ ਮੰਗਾ ਤੇ ਤਾਂ ਪੈਸੇ ਸੁਣਾਉਣ ਲੱਗ ਪੈਂਦੇ, ਸਾਡੇ ਕੋਲ ਪੈਸੇ ਹੈ ਨਹੀਂ ਆ। ਦੋਵਾਂ ਸਾਲਾਂ ਬਾਅਦ ਕਿਤੇ ਮੈਂ ਪਾਰਲਰ ਤੇ ਚੱਲ ਗਈ ਤੇ ਸੌ ਸੌ ਗੱਲਾਂ ਸੁਣਾਈਆਂ ਇਹਨਾਂ ਨੇ ਮੈਨੂੰ ਵੀ। ਕਾਹਲੀ ਕੀਤੀ, ਮੈਨੂੰ ਪੜਨ ਦਿੰਦੇ ਤੇ ਵਧੀਆ ਸੀ ਨਾ ਸਗੋਂ।
ਮੇਰੀ ਗੱਲ ਸੁਣ, ਸਹਿਜੇ ਬੋਲ, ਤੇਰੀ ਭਰਜਾਈ ਨੇ ਸੁਣ ਲਿਆ ਨਾ, ਉਹ ਤੇ ਅੱਗੇ ਨਹੀਂ ਟਿਕਣ ਦਿੰਦੀ। ਮੈਂ ਤੈਨੂੰ ਕਿਹਾ ਵੀ ਦੋਵਾਂ ਤਿੰਨਾਂ ਦਿਨਾਂ ਵਾਸਤੇ ਆਈ ਆ। ਉਦਾਂ ਹੀ
ਤੇ ਮੰਮੀ, ਉਹਨੂੰ ਵੀ ਤੇ ਪਤਾ ਲੱਗਣਾ ਹੀ ਆ।
ਲੱਗਣਾ ਤੇ ਹੈ, ਗੱਲਾਂ ਬੜੀਆਂ ਕਰਦੀ ਆ। ਉਹ ਤਾਂ ਮੈਨੂੰ ਅੱਗੇ ਕਹਿੰਦੀ ਵੀ ਉਹ ਟਿਕਣ ਨਹੀਂ ਦਿੰਦੀ, ਸਿਖਾਲਨੀ ਆ ਤੂੰ।
ਚਲ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ ਤੇ ਮੈਂ ਵੇਖਾਂ ਉਹਨਾਂ ਕੰਮ ਕਰਾਵਾਂ ਕੋਈ।
ਟੈਨਸ਼ਨ ਤੇ ਪੁੱਤ ਹੁੰਦੀ ਆ ਧੀਆਂ ਦੀ, ਕੀ ਕਰਾਂ ਮੈਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਚਲ ਕੋਈ ਗੱਲ ਨਹੀਂ।
ਚੱਲ ਤੂੰ ਨਾ ਮੇਰਾ ਪੁੱਤ ਦਿਲ 'ਚ ਨਾ ਕੋਈ ਕਰੀ, ਚੰਗਾ?
ਕੋਈ ਗੱਲ ਨੀ।
ਹਾਂ, ਗੱਲ ਸੁਣ ਮੇਰੀ, ਮੇਰਾ ਪੁੱਤ ਕੰਮ ਨਹੀਂ ਕੋਈ ਕਰਨਾ, ਮਾਂ ਨਾਲ ਰੋਟੀ ਪਾਣੀ ਖਾ ਤੇ ਮਾਂ ਨਾਲ ਫਿਰ ਤੁਰ ਮੈਂ ਫਿਰ ਮੇਰੇ ਨਾਲ ਮੰਜੀ ਤੇ ਬਹਿ, ਚੰਗਾ?
ਮੰਮੀ, ਕਿੰਨਾ ਟਾਈਮ ਤੇ ਹੋ ਗਿਆ ਵਾ, ਕੰਮ ਵਾਲੀ ਹਜੇ ਆਈ ਨਹੀਂ ਆ।
ਕੋਈ ਨਹੀਂ, ਆਉਣੀ ਵਾਲੀ ਆ ਹੁਣ, ਉਹ ਥੋੜੀ ਲੇਟ ਆਉਂਦੀ ਆ। ਆਈ ਨਾ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਹਾਂ, ਤੂੰ ਮਾਂ ਨਾਲ ਰੋਟੀ ਖਾ, ਚੰਗਾ?
ਠੀਕ।
ਮੇਰੀ ਧੀ ਕਿਤੇ ਸੋਕੀ ਗਈ ਹੈ ਕਿਤੇ, ਮੇਰੀ ਧੀ ਕਿਤੇ ਹੈਂ ਕਿਤੇ ਐਸ਼ ਕੀਤੀ ਮੇਰੀ ਧੀ ਨੇ ਤੇ ਜਿਹੜੀ ਇਹ ਮਾੜੀ ਜੀ ਹੋ ਗਈ ਹੈ, ਫਿਕਰਾਂ ਦੇ ਨਾਲ ਹੀ ਸੁੱਕ ਗਈ ਹੈ ਮੇਰੀ ਧੀ। ਆ ਸੱਸ ਨੇ ਸੁਕਾ ਸੁੱਟਿਆ, ਉਧਰੋਂ ਇੱਕ ਚਾਚੀ ਨੇ ਤੇ ਉਧਰੋਂ ਸੱਸ ਨੇ। ਜਾਣ ਇਹਨੂੰ ਮੈਂ ਵੀ ਨਹੀਂ ਦੇਣਾ ਆਪਣੀ ਧੀ ਨੂੰ, ਜਿੰਨਾ ਚਿਰ ਕੋਈ ਗੱਲਬਾਤ ਮੁੱਕੇਗੀ ਨਾ ਚੰਗੀ ਤਰ੍ਹਾਂ, ਉਨਾ ਚਿਰ ਨਹੀਂ ਮੈਂ ਜਾਣ ਦੇਣਾ। ਤਰਲੇ ਲੈਣਗੇ ਨਾ ਫੇਰ ਘਲਾਉਣੀ ਆ ਮੈਂ, ਉਨਾ ਚਿਰ ਨਹੀਂ ਘਲਾਉਣੀ।